ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਪੰਜ ਗਰਾਈ ਖੁਰਦ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਬਾਈ ਹੁਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਵਪਾਰ ਦਾ। ਆਪਣੀ ਇਸ ਘਰ ਦੇ ਵਿੱਚੋਂ ਦੋਸਤੋ ਪਹਿਲੀ ਵੀਡੀਓ ਹੋਊਗੀ, ਥੋੜਾ ਜਿਹਾ ਟਾਈਮ ਹੀ ਹੋਇਆ ਬਾਈ ਹੁਣਾਂ ਨੂੰ ਕੰਮ ਕਰਦਿਆਂ ਨੂੰ, ਠੀਕ ਹੈ। ਤੇ ਅੱਜ ਇਸ ਘਰ ਦੇ ਵਿੱਚੋਂ ਦੋਸਤੋ ਚਾਰ ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ ਵਿੱਚ ਇੱਕ ਕੱਟੀ ਬੂਰੀ ਹੈ ਤੇ ਬਾਕੀ ਤਿੰਨ ਝੋਟੀਆਂ ਮੁਰ੍ਹਾ ਦੇ ਵਿੱਚ ਹੈ, ਠੀਕ ਹੈ। ਦੋ ਝੋਟੀਆਂ ਇਹਨਾਂ ਦੇ ਵਿੱਚ ਕੁੰਡੀਆਂ ਹੋਣਗੀਆਂ ਮੁਰ੍ਹਾ ਦੇ ਵਿੱਚ, ਬੂਰੀ ਵੀ ਕੁੰਡੀ ਹੈ ਤੇ ਇੱਕ ਮੁਰ੍ਹਾ ਦੇ ਵਿੱਚ ਇਹਨਾਂ ਕੋਲੇ ਬਾਈ ਹੁਣਾਂ ਕੋਲੇ ਮੀਣੀ ਕੱਟੀ ਹੈ ਇਹ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਥਣ ਥੁਣ ਐਨ ਪੂਰੀ ਤੁਹਾਨੂੰ ਦੋਸਤੋ ਤਸੱਲੀ ਕਰਾ ਦਿਆਂਗੇ। ਤੇ ਬਾਕੀ ਜਿਹੜਾ ਨਗ ਤੁਹਾਨੂੰ ਜਚੂਗਾ ਇਹਨਾਂ ਦੇ ਵਿੱਚੋਂ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ ਆ ਕੇ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਹੈ ਜੀ ਜਸਵੰਤ ਸਿੰਘ, ਪਿੰਡ ਪੰਜ ਗਰਾਈ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਹੈ। ਅੱਛਾ, ਜਿਹੜੇ ਇਹ ਪਸ਼ੂ ਆਪਣੇ ਕੋਲੇ ਝੋਟੀਆਂ ਆਈਆਂ, ਇਹ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ ਝੋਟੀਆਂ ਦੇ?
ਹਾਂਜੀ, ਆਪਾਂ ਜੀ ਨਵਾਂ ਹੀ ਸ਼ੁਰੂ ਕੀਤਾ ਵਪਾਰ, ਥੋੜੀਆਂ ਕੱਟੀਆਂ ਹੀ ਅੱਗੇ ਸੇਲ ਕੀਤੀਆਂ ਆਪਾਂ, ਹੁਣ ਇਹ ਵੱਧ ਤੋਂ ਵੱਧ ਕੱਟੀਆਂ ਲਿਆ ਕਰਾਂਗੇ।
ਅੱਛਾ, ਠੀਕ ਹੈ।
ਹਾਂਜੀ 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 ਰੂਟੀਨ 'ਚ ਹੀ ਆਇਆ ਕਰਨਗੇ।
ਹੁਣ ਰੂਟੀਨ 'ਚ ਹੀ ਆਇਆ ਕਰਨਗੇ ਪਸ਼ੂ? ਠੀਕ ਹੈ, ਝੋਟੀਆਂ ਹੀ ਆਉਂਦੀਆਂ ਆਪਣੇ ਕੋਲੇ?
ਹਾਂਜੀ, ਝੋਟੀਆਂ ਹੀ ਹੁੰਦੀਆਂ ਜੀ ਆਪਣੇ ਕੋਲੇ।
ਠੀਕ ਹੈ।
ਹਾਂਜੀ,
ਅੱਛਾ, ਜਿਹੜੀ ਵੱਡੀ ਝੋਟੀ ਇਹਨਾਂ ਦੇ ਵਿੱਚ ਆਪਣੇ ਕੋਲੇ ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਅਠਾਰਾਂ ਮਹੀਨਿਆਂ ਦੀ ਹੋ ਗਈ ਜੀ।
ਅੱਛਾ, ਅਠਾਰਾਂ, ਡੇਢ ਸਾਲ ਦੀ ਹੈ। ਠੀਕ ਹੈ, ਖੀਰੀ ਹੋਊਗੀ ਹਜੇ ਤਾਂ?
ਹਾਂਜੀ ਹਾਂਜੀ, ਡੇਢ ਸਾਲ ਦੀ। ਹਾਂਜੀ, ਕੱਟੀਆਂ ਸਾਰੀਆਂ ਖੀਰੀਆਂ ਜੀ ਆਪਣੀਆਂ।
ਠੀਕ ਹੈ।
ਹਾਂਜੀ, ਚਾਰ ਚਾਰ ਥਣ ਆ ਜੀ, ਕੋਈ ਫੋਟ ਛਾਂਟ ਨਹੀਂ ਵਿੱਚ।
ਹੂੰ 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 ਥਣ ਦੋਸਤੋ ਚਾਰੇ ਨਿਖੜਵੇ ਆ। ਤੇ ਖੋਲ ਖਾ ਮਾੜੀ ਜੀ ਇਹਨੂੰ ਤੋੜ ਕੇ ਦੇਖੀਏ।
ਹਾਂਜੀ ਹਾਂਜੀ, ਖੋਲ ਦੇ।
ਦੋਸਤੋ ਦੋ ਤਿੰਨ ਕੱਟੀਆਂ ਮੈਂ ਵਿੱਚੋਂ ਤੁਹਾਨੂੰ ਤੋੜ ਕੇ ਦਿਖਾ ਦਿੰਨਾ, ਵੈਸੇ ਬਾਹਲੀ ਵੱਡੀ ਵੀਡੀਓ ਨਹੀਂ ਆਪਾਂ ਬਣਾਉਂਦੇ। ਇਹ ਅਠਾਰਾਂ ਮਹੀਨਿਆਂ ਦੀ ਕੱਟੀ ਹੈ ਤੇ ਰੇਟ ਬਈ ਇਹਦਾ ਕੀ ਹੋਊਗਾ?
ਇਹਦਾ ਰੇਟ ਪੈਂਤੀ ਹਜ਼ਾਰ ਹੈ ਜੀ।
ਪੈਂਤੀ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਬਿਲਕੁਲ ਛੋਟੇ ਸਿੰਗ ਦੀ ਹੈ ਤੇ ਕੁੰਡੇ ਸਿੰਗ ਦੀ ਹੈ। ਦੇਖ ਲਓ, ਸਿੰਗ ਤੁਹਾਨੂੰ ਨੇੜਿਓਂ ਕਰਕੇ ਦਿਖਾਤਾ। ਠੀਕ ਹੈ ਜੀ, ਤੋੜ ਕੇ ਤੁਹਾਨੂੰ ਦਿਖਾ ਦਿੰਦਾ। ਡੇਢ ਸਾਲ ਉਮਰ ਹੈ, ਸੋਹਣਾ ਕੱਦ ਕਾਠ ਹੈ, ਸਵੀ ਚੰਗੀ ਹੈ, ਰਾਜੀ ਹੈ ਕੱਟੀ ਇਹ। ਠੀਕ ਹੈ ਜੀ, ਸੋਹਣੇ ਢਾਂਚੇ ਦੇ ਵਿੱਚ ਆ ਤੇ ਤੋਰ ਤੂਰ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ। ਮੂੰਹ ਦੀ ਸੋਹਣੀ ਹੈ ਤੇ ਥੋੜੇ ਜਿਹੇ ਵਾਲ ਜਿਹੜੇ ਸਿਰ 'ਚ ਚਿੱਟੇ ਆ, ਉਹ ਬਾਕੀ ਤੁਹਾਨੂੰ ਦਿਖਾਤੇ ਆ। ਤੇ ਵੈਸੇ ਸੋਹਣੇ ਢਾਂਚੇ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਡੇਢ ਸਾਲ ਦੋਸਤੋ ਉਮਰ ਹੈ, ਪੈਂਤੀ ਹਜ਼ਾਰ ਰੁਪਿਆ ਬਾਈ ਨੇ ਰੇਟ ਰੱਖਿਆ ਤੇ ਵਿੱਚੋਂ ਜਿਹੜਾ ਦੋਸਤੋ ਜਦੋਂ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ ਤਾਂ ਮੌਕੇ ਦੇ ਉੱਤੇ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ। ਬਾਕੀ ਹੋ ਜਾਊਗਾ ਵੀਰੇ ਮਾਣ ਤਾਣ ਇਹ ਚੋਂ?
ਹਾਂਜੀ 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 ਹੋ ਜਾਊਗਾ ਜੀ।
ਠੀਕ ਹੈ। ਤੇ ਜਿਹੜੀ ਇਹ ਦੂਜੇ ਨੰਬਰ ਤੇ ਕੱਟੀ ਆਪਣੇ ਕੋਲੇ ਛੋਟੀ ਆ, ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਹੈਗੀ ਦਸਾਂ ਕੁ ਮਹੀਨਿਆਂ ਦੀ ਹੈ ਜੀ ਇਹ।
ਦਸਾਂ ਮਹੀਨਿਆਂ ਦੀ ਹੈ।
ਬਹੁਤ ਸੋਹਣੀ, ਹਾਂਜੀ, ਕੱਟੀ ਚੰਗੀ ਹੈ ਜੀ।
ਠੀਕ ਹੈ ਦੋਸਤੋ, ਕੱਦ ਕਾਠ ਦੇਖੋ ਇਹਦਾ, ਦਿਖਾਉਣਾ ਮੈਂ ਤੁਹਾਨੂੰ ਬਾਕੀ। ਤੇ ਥਣ ਚਾਰੇ ਨਿਖੜਵੇ ਤੇ ਮੂੰਹ ਦੀ ਲੰਬਾਈ ਬਰੀਕੀਆਂ ਦੇ ਵਿੱਚ ਕੱਟੀ ਬੜੀ ਸੋਹਣੀ ਹੈ ਇਹਦੇ। ਠੀਕ ਹੈ ਜੀ। ਤੇ ਦੋਸਤੋ ਦੂਜੇ ਨੰਬਰ ਤੇ ਤੇ ਰੇਟ ਹੈ ਬਾਈ ਇਹਦਾ ਕੀ ਹੈ?
ਇਹਦਾ ਰੇਟ ਬਾਈ ਹਜ਼ਾਰ ਹੈ ਜੀ।
ਬਾਈ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਦੂਜੇ ਨੰਬਰ ਵਾਲੀ ਕੱਟੀ ਦਾ ਰੇਟ ਬਾਈ ਹਜ਼ਾਰ। ਲੰਮੀ ਲੱਤ ਦੀ ਦੋਸਤੋ ਕੱਟੀ ਹੈ ਬਿਲਕੁਲ, ਜਿਹੜੀ ਮੋਹਰਾ ਦੇ ਵਿੱਚ ਜਿਹੜੀ ਮਾਰਕਿੰਗ ਚਾਹੀਦੀ ਹੈ, ਉਹ ਸਾਰੀ ਇਸ ਕੱਟੀ ਦੇ ਵਿੱਚ ਹੈ। ਠੀਕ ਹੈ। ਅੱਛਾ, ਤੀਜੇ ਨੰਬਰ ਤੇ ਜਿਹੜੀ ਇੱਕ ਆਪਣੇ ਕੋਲੇ ਬੂਰੀ ਹੈ, ਇਹ ਕਿੰਨੇ ਟਾਈਮ ਦੀ ਹੋਗੀ ਬਾਈ?
ਇਹ ਹੋ ਗਈ ਜੀ ਸਵਾ ਸਾਲ ਦੀਆਂ ਇਹ ਦੋਨੇ, ਇਹ ਵੀ ਤੇ ਦੂਸਰੀ ਵੀ ਸਵਾ ਸਵਾ ਸਾਲ ਦੀਆਂ।
ਸਵਾ ਸਵਾ ਸਾਲ ਦੀ। ਖੋਲੀਏ ਮਾੜੀ ਜੀ ਬੂਰੀ। ਬੂਰੀ ਦੋਸਤੋ ਦੇਖ ਲੈਂਦੇ ਆ ਤੋੜ ਕੇ। ਠੀਕ ਹੈ, ਰੰਗ ਸੋਹਣਾ ਬੂਰਾ ਹੈ ਨਾ। ਠੀਕ ਹੈ, ਥਣ ਚਾਰੇ ਨਿਖੜਵੇ ਆ, ਸਵਾ ਸਾਲ ਉਮਰ ਹੈ, ਮੂੰਹ ਮਾਂ ਦੀ ਸੋਹਣੀ ਹੈ ਤੇ ਸਿੰਗ ਵੀ ਸੋਹਣੇ ਆ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ, ਮੂੰਹ ਮਾਂ ਲੰਬਾਈ ਦੇ ਵਿੱਚ ਹੈ। ਠੀਕ ਹੈ, ਤੇ ਲੰਮੀ ਲੱਤ ਦੀ ਹੈ ਦੋਸਤੋ, ਇਹ ਵੀ ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਬਣੂਗੀ। ਤੋਰ ਤੁਹਾਨੂੰ ਸਾਰੀਆਂ ਕੱਟੀਆਂ ਦੀ ਮੈਂ ਤੇ ਇਹ ਆ ਲਓ ਦੋਸਤੋ, ਬੂਰੀ ਕੱਟੀ ਦੇਖ ਲਓ। ਠੀਕ ਹੈ, ਸਵਾ ਸਾਲ ਉਮਰ, ਰੰਗ ਚੈੱਕ ਕਰ ਲਓ ਤੇ ਬਾਕੀ ਤੋਰ ਤੂਰ ਚੈੱਕ ਕਰ ਲਓ। ਬਸ ਠੀਕ ਹੈ ਬਾਈ, ਮੋੜ ਦੇ ਮੋੜ ਦੇ। ਆ ਲਓ ਦੋਸਤੋ, ਸਵਾ ਸਾਲ ਉਮਰ ਹੈ, ਸੋਹਣੇ ਰੰਗ ਰੂਪ ਦੇ ਵਿੱਚ ਇਹ ਕੱਟੀ ਤੁਹਾਨੂੰ ਬੂਰੀ ਦਿਖਾਈ ਹੈ ਤੇ ਥਣ ਵੀ ਚਾਰੇ ਨਿਖੜਵੇ ਹੋਣਗੇ ਤੇ ਥਣ ਦਾ ਸਾਈਜ਼ ਦੋਸਤੋ ਬਿਲਕੁਲ ਬਰਾਬਰ ਦਾ ਹੋਊਗਾ। ਸੋਹਣੇ ਢਾਂਚੇ ਦੀ ਇਹ ਸਵਾ ਸਾਲ ਦੀ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ। ਤੇ ਰੇਟ ਬਈ ਇਹਦਾ ਕੀ ਹੋਊਗਾ
ਇਹਨਾਂ ਦਾ ਫੋਨ ਤੇ ਹੋ ਜਾਊਗਾ ਜੀ ਰੇਟ।
ਇਸ ਜੋੜੇ ਦਾ?
ਹਾਂਜੀ ਹਾਂਜੀ।
ਅੱਛਾ ਠੀਕ ਹੈ ਦੋਸਤੋ, ਇਸ ਜੋੜੇ ਦਾ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਦੋ ਝੋਟੀਆਂ ਦਾ ਰੇਟ ਤੁਹਾਨੂੰ ਦੱਸਤਾ। ਅੱਛਾ, ਜਿਹੜੀ ਚੌਥੇ ਨੰਬਰ ਤੇ ਖੜੀ ਆਪਣੇ ਕੋਲੇ ਮੀਣੀ ਹੈ ਹਨਾ, ਇਹ ਇਹ ਵੀ ਸਵਾ ਸਾਲ ਦੀ ਹੈ।
ਹਾਂਜੀ, ਇਹ ਮਹੀਨੇ। ਹਾਂਜੀ, ਇਹ ਵੀ ਸਵਾ ਸਾਲ ਦੀ।
ਠੀਕ ਹੈ, ਸਿੰਗ ਸੁੰਗ ਹਿਲਦੇ ਇਹਦੇ?
ਹਾਂਜੀ, ਸਿੰਗ ਹਿਲਦੇ।
ਮਾੜੀ ਜੀ ਕੱਢ ਖਬਾਰ ਇਹਨੂੰ ਵੇਖੀਏ ਤੋਰ ਕੇ। ਦੋਸਤੋ ਥਣ ਵੀ ਤੁਹਾਨੂੰ ਦਿਖਾ ਦਿੰਨਾ, ਪਿੰਡਾ ਇਸ ਕੱਟੀ ਦਾ ਵੀ ਬੜਾ ਸੋਹਣਾ ਤੇ ਢਾਂਚਾ ਚੰਗਾ। ਇਹ ਸਿੰਗ ਤੁਹਾਨੂੰ ਬਾਹਰ ਹਿਲਾ ਕੇ ਵਿਖਾ ਦਿੰਨਾ। ਵੈਸੇ ਸਿੰਗਾਂ ਦੀ ਸ਼ੇਪ ਸਹੀ ਹੈ, ਸਵਾ ਸਾਲ ਉਮਰ ਹੈ, ਸੋਹਣੇ ਢਾਂਚੇ ਦੇ ਵਿੱਚ ਹੈ। ਇਹ ਵੀ ਕੱਟੀ ਬੜੀ ਸੋਹਣੀ ਹੈ, ਚੰਗੀ ਤਿਆਰ ਹੋਣ ਵਾਲੀ ਝੋਟੀ ਹੈ ਇਹ। ਠੀਕ ਹੈ, ਬਸ ਠੀਕ ਹੈ ਬਾਈ, ਮੋੜ ਦੇ। ਸਿੰਗ ਮਾੜੇ ਜਿਹੇ ਹਿਲਾਈ ਇੱਥੇ ਖਾਂ ਓਕੇ।
ਹਾਂਜੀ, ਇੱਕ ਸਿੰਗ ਜ਼ਿਆਦਾ ਹਿਲਦਾ, ਇੱਕ ਥੋੜਾ ਜਿਹਾ ਘੱਟ ਹਿਲਦਾ ਜੀ।
ਅੱਛਾ, ਵੈਸੇ ਹਿਲਦਾ? ਹਾਂ, ਅੱਛਾ ਹਿਲਦਾ, ਠੀਕ ਹੈ ਠੀਕ ਹੈ ਦੋਸਤੋ, ਸਿੰਗਾਂ ਦੀ ਸ਼ੇਪ ਸਹੀ ਹੈ, ਹਜੇ ਉਮਰ ਛੋਟੀ ਹੈ ਤਾਂ ਕਰਕੇ ਥੋੜਾ ਜਿਹਾ ਸਿੰਗ ਤੁਹਾਨੂੰ ਲੱਗਦਾ।
ਹਿਲਦਾ ਜੀ। ਹਾਂਜੀ, ਥੋੜਾ ਜਿਹਾ ਘੱਟ ਹਿਲਦਾ ਜੀ। ਹਾਂਜੀ
ਜਿਵੇਂ ਜਿਵੇਂ ਸਿੰਗ ਵੱਡਾ ਹੋਈ ਜਾਊਗਾ, ਉਮਰ ਵੱਡੀ ਹੋਈ ਜਾਊਗੀ, ਉਵੇਂ ਉਵੇਂ ਸਿੰਗ ਥੱਲੇ ਨੂੰ ਆ ਜਾਂਦਾ ਭਾਰਾ ਹੋ ਕੇ। ਇਹ ਸਵਾ ਸਾਲ ਦੀ ਕੱਟੀ ਹੈ ਤੇ ਥਣ ਇਹਦੇ ਵੀ ਨਿਖੜਵੇ ਹੈ ਤੇ ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂਜੀ, ਫੋਨ ਤੇ ਹੋ ਜਾਊਗਾ ਜੀ।
ਠੀਕ ਹੈ ਦੋਸਤੋ, ਦੋ, ਦੋ ਜਾਨਵਰਾਂ ਦਾ ਇਹਨਾਂ ਦਾ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਰੇਟ ਜਾਇਜ਼ ਹੀ ਹੋਊਗਾ ਇਹਨਾਂ ਦਾ?
ਹਾਂਜੀ, ਰੇਟ ਜਾਇਜ਼ ਹੀ ਹੋਊਗਾ ਜੀ।
ਠੀਕ ਹੈ ਦੋਸਤੋ, ਪ੍ਰੋਪਰ ਚਾਰੇ ਨਗ ਤੁਹਾਨੂੰ ਤੋਰ ਫੇਰ ਕੇ ਦਿਖਾਤੇ ਆ ਜੀ।
ਹਾਂਜੀ
ਥਣ ਥੁਣ ਐਨ ਪੂਰੀ ਤੁਹਾਨੂੰ ਤਸੱਲੀ ਕਰਾਤੀ। ਦੋਵਾਂ ਦਾ ਰੇਟ ਬਾਈ ਨੇ ਦੱਸਤਾ, ਦੋਵਾਂ ਦਾ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਬਾਕੀ ਤਸੱਲੀ ਕਰ ਲਿਓ ਦੋਸਤੋ, ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ, ਠੀਕ ਹੈ ਜੀ।